ਇੱਕ ਹਰ ਪਲੇਅਰ ਦੀ ਇਹੀ ਤਮੰਨਾ ਹੁੰਦੀ ਆ ਕਿ ਉਹ ਇੰਡੀਆ ਨੂੰ ਰਿਪਰੈਜ਼ੈਂਟ ਕਰੇ ਤੇ ਆਪਣੇ ਦੇਸ਼ ਲਈ ਇੱਕ ਮੈਡਲ ਲੈ ਕੇ ਆਵੇ। ਕਿ ਅੱਜ ਕੱਲ੍ਹ ਮੋਸਟਲੀ ਅਸ਼ਲੀਲ ਵੀਡੀਓਜ਼ ਜ਼ਿਆਦਾ ਕੁੜੀਆਂ ਮਤਲਬ ਕਰ ਰਹੇ ਆ। ਪ੍ਰਮੋਟ ਤਾਂ ਮਤਲਬ ਉਹ ਸਾਡੇ ਵਰਗੇ ਬੰਦੇ ਹੀ ਕਰਦੇ ਉਹਨਾਂ ਨੂੰ, ਅਸੀਂ ਉਹਨਾਂ ਨੂੰ ਲਾਈਕ ਕਰਦੇ ਹਾਂ। ਇੱਕ ਪਲੇਅਰ ਦੀ ਜ਼ਿੰਦਗੀ ਜਿੰਨੀ ਮਤਲਬ ਟਫ ਹੁੰਦੀ ਆ, ਉਹ ਤੋਂ ਬਾਅਦ ਨਹੀਂ ਹੁੰਦੀ। ਇੱਕ ਕੁੜੀ ਦੀ ਐਜ਼ ਤਾਂ ਬਹੁਤ ਜ਼ਿਆਦਾ ਹੁੰਦੀ ਆ। ਬਹੁਤ ਜ਼ਿਆਦਾ ਮਤਲਬ ਖੁਸ਼ੀ ਹੈ ਇੱਕ ਤਰ੍ਹਾਂ ਦੀ ਕਿ ਕਦੇ ਸੋਚਿਆ ਨਹੀਂ ਸੀਗਾ, ਅੱਖਾਂ 'ਚ ਇੱਕ ਡ੍ਰੀਮ ਸੀਗਾ ਮੇਰੇ ਕਿ ਸ਼ਾਇਦ ਮੈਂ ਇਹ ਪੂਰਾ ਕਰ ਪਾਊਂਗੀ ਕਿ ਨਹੀਂ, ਪਰ ਮੈਨੂੰ ਲੱਗਿਆ ਨਹੀਂ ਸੀਗਾ ਕਿ ਹੋਊਗਾ। ਸੋਚ ਸੀ ਮੇਰੀ ਇੱਕ, ਸਾਡੇ ਇੱਕ ਕੁੜੀ ਨੇ ਕੀਤਾ ਸੀਗਾ, ਉਹ ਤੋਂ ਬਾਅਦ ਉਹ ਦੁਬਾਰਾ ਰਿਕਾਰਡ ਨਹੀਂ ਬ੍ਰੇਕ ਹੋਇਆ। ਮੈਂ 400 ਮੀਟਰ ਹਰਡਲਸ ਕਰਦੀ ਹਾਂ। ਮਤਲਬ ਮੇਰਾ ਡ੍ਰੀਮ ਆ ਕਿ ਮੈਂ ਵੀ ਉਹ ਰਿਕਾਰਡ ਬ੍ਰੇਕ ਕਰਾਂ। ਜੇ ਮੈਂ ਨਾ ਕਰ ਸਕੀ ਤਾਂ ਮੈਂ ਚਾਹੁੰਦੀ ਮੇਰੀ ਬੇਟੀ ਰਿਕਾਰਡ ਬ੍ਰੇਕ ਕਰੇ ਉਹ। ਮੈਂ ਲੇਡੀ ਕਾਂਸਟੇਬਲ ਰਜਨੀ, ਮੈਂ ਸੈਂਟਰ ਸਪੋਰਟ ਜਲੰਧਰ ਪ੍ਰੈਕਟਿਸ ਕਰਦੀ ਹਾਂ। ਮੈਂ USA World Police Fire Game ਹੋਈਆਂ ਸੀ, ਉਹ 'ਚ ਵੀ ਪਾਰਟੀਸਪੇਟ ਕੀਤਾ। ਸਾਡੇ ਇੱਧਰ ਆਲ ਇੰਡੀਆ ਪੁਲਿਸ 'ਚੋਂ ਗੋਲਡ ਮੈਡਲ ਨੂੰ ਉੱਥੇ ਮਤਲਬ ਸਿਲੈਕਸ਼ਨ ਹੋਈ ਸੀਗੀ ਅਤੇ ਉੱਥੇ ਪਾਰਟੀਸਪੇਟ ਕੀਤਾ। ਮੇਰੇ ਉੱਥੇ 400 ਮੀਟਰ ਹਰਡਲਸ, 800 ਮੀਟਰ, 400 ਦੀ ਰਿਲੇ, 100 ਮੀਟਰ, ਇਹਦੇ ਵਿੱਚੋਂ ਮੇਰੇ ਗੋਲਡ ਮੈਡਲ ਆਏ ਆ ਅਤੇ ਮੈਂ ਭਾਰਤ ਵੱਲੋਂ ਪਾਰਟੀਸਪੇਟ ਕੀਤਾ ਅਤੇ ਮੈਨੂੰ ਬਹੁਤ ਵਧੀਆ ਲੱਗਾ ਆ। ਅਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਸਪੋਰਟ ਮੇਰੀ ਮਦਰ ਦਾ ਆ, ਕਿਉਂਕਿ ਇੱਕ ਮੇਰੀ 3 ਸਾਲ ਦੀ ਬੇਟੀ ਆ। ਉਹਨਾਂ ਦੇ ਵਿਆਹ ਤੋਂ ਬਾਅਦ ਮੈਂ ਮੈਰਿਜ ਤੋਂ ਬਾਅਦ ਦੁਬਾਰਾ ਪ੍ਰੈਕਟਿਸ ਸ਼ੁਰੂ ਕੀਤੀ ਆ। ਪਹਿਲਾਂ ਮੈਂ ਗੇਮ ਛੱਡ ਦਿੱਤੀ ਅਤੇ ਮੇਰੇ ਹਸਬੈਂਡ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ। ਇਸ ਲਈ ਜੋ ਵੀ ਕੁਛ ਹੈ ਮੇਰੇ ਘਰਦਿਆਂ ਕਰਕੇ ਹੀ ਆ। ਮੈਂ ਮਤਲਬ ਉਹਨਾਂ ਦਾ ਬਹੁਤ thank you ਕਰਦੀ ਹਾਂ ਜੋ ਮੈਂ ਅੱਜ ਇੱਥੇ ਤੱਕ ਪਹੁੰਚੀ ਹਾਂ। ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਮੈਂ ਕਦੇ ਇੰਡੀਆ ਨੂੰ ਰਿਪਰੈਜ਼ੈਂਟ ਕਰੂੰਗੀ ਅਤੇ ਗੋਲਡ ਮੈਡਲ ਲੈ ਕੇ ਆਊਂਗੀ। ਇਹ ਮੇਰਾ ਇੱਕ ਸੁਪਨਾ ਸੀ ਜੋ ਮੇਰਾ ਘਰਦਿਆਂ ਨੇ ਮਤਲਬ ਮੈਰਿਜ ਤੋਂ ਬਾਅਦ ਮੇਰਾ ਪੂਰਾ ਹੋਇਆ ਅਤੇ ਮੈਨੂੰ ਅੰਦਰੋਂ ਬਹੁਤ ਜ਼ਿਆਦਾ ਖੁਸ਼ੀ ਆ। ਇੱਕ ਹਰ ਪਲੇਅਰ ਦੀ ਇਹੀ ਤਮੰਨਾ ਹੁੰਦੀ ਆ ਕਿ ਉਹ ਇੰਡੀਆ ਨੂੰ ਰਿਪਰੈਜ਼ੈਂਟ ਕਰੇ ਅਤੇ ਆਪਣੇ ਦੇਸ਼ ਲਈ ਇੱਕ ਮੈਡਲ ਲੈ ਕੇ ਆਵੇ। ਉਹ ਮੈਡਲ ਲਿਆ ਕੇ ਮੈਨੂੰ ਮਤਲਬ ਅੱਜ ਬਹੁਤ ਜ਼ਿਆਦਾ ਵਧੀਆ ਫੀਲ ਹੋ ਰਿਹਾ ਆ ਅਤੇ ਮੈਂ ਆਪਣੇ ਦੇਸ਼ ਦਾ ਅਤੇ ਆਪਣੇ ਪੰਜਾਬ ਦਾ, ਆਪਣੇ ਗੁਰਦਾਸਪੁਰ ਜ਼ਿਲ੍ਹੇ ਦਾ ਮੈਨੂੰ ਬਹੁਤ ਜ਼ਿਆਦਾ ਧੰਨਵਾਦ ਸਾਰਿਆਂ ਦਾ ਕਰਦੀ ਹਾਂ। Thank ਇਹ USA ਵਿੱਚ ਬਰਮਿੰਘਮ ਵਿੱਚ ਗੇਮਸ ਹੋਈਆਂ ਸੀਗੀਆਂ 27 ਤੋਂ ਆਪਣੇ 6 ਜੁਲਾਈ ਤੱਕ ਅਤੇ ਉੱਥੇ ਕੰਪੀਟੀਸ਼ਨ ਹੋਇਆ ਸੀਗਾ।
ਕਿੱਥੇ ਹੋਈਆਂ ਹੈਗੀਆਂ ਇਹ ਗੇਮ?
ਪੂਰੇ ਵਰਲਡ ਦੀਆਂ ਜਿੰਨੀਆਂ ਫੋਰਸਿਸ ਸੀਗੀਆਂ, ਇਹ ਸਾਰੇ ਆਏ ਸੀਗੇ। ਸਾਡੇ ਆਲ ਇੰਡੀਆ ਮਤਲਬ ਪੁਲਿਸ ਕੰਟਰੋਲ ਬੋਰਡ ਵੱਲੋਂ ਘੱਟੋ ਘੱਟ 250 ਬੱਚਾ ਜਿਹੜਾ ਪਾਰਟੀਸਪੇਟ ਕੀਤਾ, ਸਾਰੀਆਂ ਡਿਸਪਲਿਨ ਫੋਰਸਾਂ ਦਾ, CRPS, BSF, Punjab police ਸਾਰੇ ਸੀਗੇ, ਉਹਦੇ ਵਿੱਚ ਅਸੀਂ ਪਾਰਟੀਸਪੇਟ ਕੀਤਾ।
ਇਹ ਕਦੋਂ ਦੀ ਗੇਮ ਸ਼ੁਰੂ ਕੀਤੀ?
ਮੈਨੂੰ 2007 ਦੀ ਕੰਪੀਟੀਸ਼ਨ ਮੈਂ ਖੇਡ ਰਹੀ ਹਾਂ ਅਤੇ 2007 ਤੋਂ ਬਾਅਦ 2014 ਵਿੱਚ ਮੇਰਾ ਨੈਸ਼ਨਲ 'ਚੋਂ ਮੈਡਲ ਆਇਆ ਅਤੇ 2017 ਵਿੱਚ ਮੈਂ Punjab Police as a constable join ਕੀਤਾ ਅਤੇ ਉਹ ਤੋਂ ਬਾਅਦ 4 ਸਾਲ ਮੈਂ ਮਤਲਬ ਇੰਜਰੀ 'ਚ ਹੀ ਰਹੀ ਹਾਂ ਮੋਸਟਲੀ ਜ਼ਿਆਦਾਤਰ। ਨੈਸ਼ਨਲ ਪਾਰਟੀਸਪੇਟ ਕਰਨਾ, ਕਦੇ ਫੋਰਥ ਆਉਣਾ, ਫਿਫਥ ਆਉਣਾ। ਫਿਰ 2020 'ਚ ਮੇਰੀ ਮੈਰਿਜ ਹੋ ਗਈ, 21 'ਚ ਮੇਰੀ ਬੇਟੀ ਹੋਈ ਆ ਅਤੇ 22 'ਚ ਮੈਂ ਬੇਸਿਕ ਟ੍ਰੇਨਿੰਗ ਕਰਨ ਚਲ ਗਈ। ਉਹ ਤੋਂ ਬਾਅਦ ਦੁਬਾਰਾ ਮੈਂ ਆਫਟਰ ਮਤਲਬ ਮੈਰਿਜ ਤੋਂ ਬਾਅਦ ਸ਼ੁਰੂ ਕੀਤੀ ਗੇਮ ਅਤੇ ਲਗਾਤਾਰ ਮਤਲਬ ਕੰਪੀਟੀਸ਼ਨ ਲੜਨ ਤੋਂ ਬਾਅਦ ਮਤਲਬ ਅੱਜ ਮੈਂ ਪੂਰੇ 10 ਸਾਲ ਦੀ ਮਿਹਨਤ ਤੋਂ ਬਾਅਦ ਕਹਿ ਸਕਦੀ ਹਾਂ ਕਿ ਜੋ ਮੈਂ ਚਾਹੁੰਦੀ ਸੀ ਉਹ ਪੂਰਾ ਹੋ ਸਕਿਆ ਇੱਕ ਘਰਦਿਆਂ ਦੀ ਬਦੌਲਤ ਕਰਕੇ।
ਕਿੰਨੀ
ਤੁਸੀਂ ਹੁਣ ਘਰ ਆਏ, ਤੁਹਾਨੂੰ ਤੁਹਾਡਾ ਘਰਦਿਆਂ ਕਿਵੇਂ welcome ਕੀਤਾ, ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਾ ਮੈਨੂੰ। ਘਰਦਿਆਂ ਨੇ ਬਹੁਤ ਜ਼ਿਆਦਾ ਮਤਲਬ ਉੱਥੋਂ ਹੀ ਮੈਨੂੰ ਪੁੱਛਦੇ ਆ ਰਿਹਾ ਕਦੋਂ। ਕੱਲ੍ਹ ਰਾਤ ਹੀ ਅਸੀਂ ਆਏ ਹਾਂ USA ਤੋਂ ਅਤੇ ਪਹੁੰਚੇ ਹਾਂ ਅੰਮ੍ਰਿਤਸਰ ਤੋਂ ਸਿੱਧਾ ਇੱਧਰ ਆਏ ਹਾਂ ਅਤੇ ਘਰਦਿਆਂ ਨੇ ਬਹੁਤ ਵਧੀਆ welcome ਕੀਤਾ, ਬੜਾ ਐਪਰੀਸ਼ੀਏਟ ਕੀਤਾ। ਉਹਨਾਂ ਨੂੰ ਇੱਕ ਬਹੁਤ ਜ਼ਿਆਦਾ ਖੁਸ਼ੀ ਆ, ਮੇਰੇ ਪੂਰੇ ਜ਼ਿਲ੍ਹੇ ਨੂੰ, ਮੇਰੇ ਘਰਦਿਆਂ ਨੂੰ, ਮੇਰੇ ਪੂਰੇ ਮੁਹੱਲੇ ਨੂੰ, ਮੇਰੇ ਸਾਰੇ ਰਿਲੇਟਿਵ ਆ, ਬਹੁਤ ਜ਼ਿਆਦਾ ਖੁਸ਼ ਆ।
ਕੀਤੀ ਮੈਂ
ਜਿਸ ਤਰ੍ਹਾਂ ਅੱਜ ਕੱਲ੍ਹ ਤਕਰੀਬਨ ਦੇਖਿਆ ਗਿਆ ਵੀ ਸੋਸ਼ਲ ਮੀਡੀਆ 'ਤੇ ਕੁੜੀਆਂ ਜਿਹੜੀਆਂ ਰੀਲਾਂ ਵੱਲ ਜ਼ਿਆਦਾ ਧਿਆਨ ਦੇ ਰਹੀਆਂ, ਕੀ ਮੈਸੇਜ ਆ ਉਹਨਾਂ ਲੜਕੀਆਂ ਨੂੰ ਜਾਂ ਜਿਹੜੇ ਆਪਣੇ ਸੁਪਨੇ ਅਧੂਰੇ ਕਰਕੇ ਘਰ ਬੈਠ ਜਾਂਦੀਆਂ?
ਮੈਂ ਇਹੀ ਕਹਿਣਾ ਚਾਹੁੰਦੀ ਕਿ ਮਤਲਬ ਜੋ ਕਿ ਅੱਜ ਕੱਲ੍ਹ ਮੋਸਟਲੀ ਅਸ਼ਲੀਲ ਵੀਡੀਓਜ਼ ਜ਼ਿਆਦਾ ਕੁੜੀਆਂ ਮਤਲਬ ਕਰ ਰਹੇ ਆ, ਪ੍ਰਮੋਟ ਤਾਂ ਮਤਲਬ ਉਹ ਸਾਡੇ ਵਰਗੇ ਬੰਦੇ ਹੀ ਕਰਦੇ ਉਹਨਾਂ ਨੂੰ, ਅਸੀਂ ਉਹਨਾਂ ਨੂੰ ਲਾਈਕ ਕਰਦੇ ਹਾਂ। ਇੱਕ ਪਲੇਅਰ ਦੀ ਜ਼ਿੰਦਗੀ ਜਿੰਨੀ ਮਤਲਬ ਟਫ ਹੁੰਦੀ ਆ, ਉਹ ਤੋਂ ਬਾਅਦ ਨਹੀਂ ਹੁੰਦੀ। ਇੱਕ ਕੁੜੀ ਦੀ ਐਜ਼ ਏ ਤਾਂ ਬਹੁਤ ਜ਼ਿਆਦਾ ਹੁੰਦੀ ਆ ਕਿ ਕੁੜੀਆਂ ਨੂੰ ਮਤਲਬ ਕਿੰਨੇ ਮਤਲਬ ਚੀਜ਼ਾਂ 'ਚੋਂ ਨਿਕਲਣਾ ਪੈਂਦਾ। ਇੱਕ ਕੁੜੀ ਨੂੰ ਖੇਡਣ ਵਾਸਤੇ ਬਾਹਰ ਜਾਣਾ ਪੈਂਦਾ ਆ, ਇਹ ਸਟੇਟ ਤੋਂ ਬਾਹਰ, ਮਤਲਬ ਪੇਰੈਂਟਸ ਤੋਂ ਬਿਨਾਂ ਉਹ ਕਿਤੇ ਕੁਛ ਵੀ ਨਹੀਂ ਕਰ ਸਕਦੀਆਂ ਹੈਗੀਆਂ। ਹੁਣ ਮੈਂ ਜਿੱਥੇ ਜਿੱਥੇ ਗਈ ਹਾਂ, ਮਤਲਬ ਮੇਰੇ ਹਸਬੈਂਡ ਮੇਰੇ ਨਾਲ ਸੀਗੇ ਅਤੇ ਜਾ ਕੇ ਕੰਪੀਟੀਸ਼ਨ ਲੜਨਾ, ਹਰ ਦੇ ਨਾਲ ਸਪੋਰਟ ਚਾਹੀਦੀ, ਉਹ ਬਹੁਤ ਚੀਜ਼ਾਂ ਮਤਲਬ ਮੈਟਰ ਕਰਦੀਆਂ। ਕੋਚ ਤੋਂ ਬਿਨਾਂ ਅਸੀਂ ਨਹੀਂ ਕੁਛ ਕਰ ਸਕਦੇ ਹੈਗੇ।
ਆਪਣਾ ਏਮ ਪੂਰਾ ਕਰਨ ਦੇ ਲਈ ਮਤਲਬ ਕੀ ਮਨ 'ਚ ਸੋਚਿਆ ਸੀਗਾ ਜਾਂ ਦੂਸਰਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਆਪਣਾ ਏਮ ਪੂਰਾ ਕਰਨ ਵਾਸਤੇ ਇਹ ਕੁਝ ਕਰਨਾ ਚਾਹੀਦਾ?
ਮੈਂ ਤਾਂ ਸੋਚਿਆ ਸੀਗਾ ਸ਼ਾਇਦ ਮੇਰੇ ਕੋਲ ਨਹੀਂ ਹੋਵੇਗਾ, ਕਾਫੀ ਟਾਈਮ ਹੋ ਗਿਆ, ਮੇਰੇ ਇੰਜਰੀ ਆਈ ਜਾ ਰਹੀ ਸੀਗੀ ਅਤੇ ਕਿਉਂਕਿ 10 ਸਾਲ ਦਾ ਸਟਰਗਲ ਥੋੜ੍ਹਾ ਨਹੀਂ ਹੁੰਦਾ ਹੈਗਾ। ਮੇਰੀ ਉਮਰ ਵੀ 34 ਹੋ ਗਈ ਆ ਅਤੇ ਮੈਂ ਸੋਚਿਆ ਸੀ ਸ਼ਾਇਦ ਨਹੀਂ ਹੋ ਸਕਦਾ, ਪਰ ਇੱਕ ਮਨ 'ਚ ਇੱਕ ਮਤਲਬ ਦਿਨ ਰਾਤ ਇੱਕੋ ਸੁਪਨਾ ਆਉਂਦਾ ਸੀ ਮੈਨੂੰ ਇੰਡੀਆ ਦਾ ਬਹੁਤ ਜ਼ਿਆਦਾ। ਅਤੇ ਜਦੋਂ ਮੇਰੀ ਬੇਟੀ ਹੋਈ ਆ, ਉਸ ਤੋਂ ਬਾਅਦ ਮਤਲਬ 3-4 ਮਹੀਨੇ ਬਾਅਦ ਮੇਰੇ ਹਸਬੈਂਡ ਨੇ ਕਿਹਾ ਕਿ ਮੇਰਾ ਮਨ ਬੜਾ ਮਤਲਬ ਹੋਰ ਤਰ੍ਹਾਂ ਰਹਿੰਦਾ ਸੀਗਾ। ਉਹ ਕਹਿੰਦੇ ਤੂੰ ਇੱਕ ਵਾਰੀ ਦੁਬਾਰਾ ਗੇਮ ਸ਼ੁਰੂ ਕਰ ਲੈ। ਮੈਂ ਕਿਹਾ ਰਜੇਸ਼, ਹੁਣ ਕਿੱਥੇ ਹੋਣੀ ਮੇਰੇ ਤੋਂ? ਪਰ ਨਹੀਂ, ਕਹਿੰਦੇ ਤੂੰ ਇੱਕ ਵਾਰੀ ਸ਼ੁਰੂ ਕਰ। ਫਿਰ ਮੈਂ ਉਸ ਟਾਈਮ ਦੁਬਾਰਾ ਜਦੋਂ ਗੇਮ ਸ਼ੁਰੂ ਕੀਤੀ, ਮੇਰੇ ਹਸਬੈਂਡ ਵੀ ਮਤਲਬ ਬਹੁਤ ਜ਼ਿਆਦਾ ਗੇਮ ਕਰਦੇ ਆ, ਜਿੰਮ ਜਾਂਦੇ ਹੀ ਜਾਂਦੇ ਆ। ਇਹਨਾਂ ਵੱਲ ਦੇਖ ਕੇ ਮੈਨੂੰ ਹੁੰਦਾ ਕਿ ਭਾਵੇਂ ਮੀਂਹ ਹੋਵੇ ਚਾਹੇ ਹਨੇਰੀ ਹੋਵੇ, ਇਹਨਾਂ ਨੇ ਨਹੀਂ ਮਤਲਬ ਕਦੇ ਵੀ ਆਪਣੀ ਗੇਮ ਸਟੋਪ ਕੀਤੀ ਹੈਗੀ। ਫਿਰ ਕਹਿੰਦੇ ਤੂੰ ਵੀ ਕਰਿਆ ਕਰ। ਬਸ ਇਹਨਾਂ ਦਾ ਮੈਨੂੰ ਬਹੁਤ ਜ਼ਿਆਦਾ ਸਪੋਰਟ ਰਿਹਾ ਮੈਂਟਲੀ ਤੌਰ 'ਤੇ। ਮੈਂ ਉਹ ਮੈਂਟਲੀ ਤੌਰ 'ਤੇ ਉੱਭਰ ਕੇ ਦੁਬਾਰਾ ਮਤਲਬ ਗੇਮ ਕੀਤੀ ਆ, ਇਹਨਾਂ ਕਰਕੇ ਕੀਤੀ ਆ।
ਖੁਸ਼ੀ ਹੋ ਰਹੀ ਹੈ?
ਹਾਂਜੀ, ਬਹੁਤ ਜ਼ਿਆਦਾ ਮਤਲਬ ਖੁਸ਼ੀ ਹੈ ਇੱਕ ਤਰ੍ਹਾਂ ਦੀ ਕਿ ਕਦੇ ਸੋਚਿਆ ਨਹੀਂ ਸੀਗਾ, ਅੱਖਾਂ 'ਚ ਇੱਕ ਡਰੀਮ ਸੀਗਾ ਮੇਰੇ ਕਿ ਸ਼ਾਇਦ ਮੈਂ ਇਹ ਪੂਰਾ ਕਰ ਪਾਊਂਗੀ ਕਿ ਨਹੀਂ, ਪਰ ਮੈਨੂੰ ਲੱਗਿਆ ਨਹੀਂ ਸੀਗਾ ਕਿ ਹੋਊਗਾ।
ਮਨ ਖੁਸ਼ ਹੋ?
ਸੋਚ ਸੀ ਮੇਰੀ ਇੱਕ।
ਮੰਮੀ ਵੀ ਐਥਲੀਟ ਰਹਿ ਚੁੱਕੀ ਹੈ।
ਮੇਰੇ ਮਦਰ ਵੀ ਮਤਲਬ ਜਿਹੜੇ ਹੈਗੇ ਉਹ ਐਥਲੀਟ ਆ ਅਤੇ ਘਰ ਦੇ ਜਿੰਨੇ ਵੀ ਹੈਗੇ ਸਾਰੇ ਪਲੇਅਰ ਆ ਮੇਰੇ ਇੱਕ ਤਰੀਕੇ ਦੇ ਨਾਲ, ਅਤੇ ਮੈਨੂੰ ਬਹੁਤ ਸਪੋਰਟ ਰਹੀ ਆ। ਮੇਰੀ ਮਦਰ ਨੇ ਮੈਨੂੰ ਬਹੁਤ ਸਾਥ ਦਿੱਤਾ। ਮੇਰੀ ਬੇਟੀ ਆ ਦੇਖੋ 3 ਸਾਲ, 3.5 ਸਾਲ ਦੀ ਆ, ਅਤੇ ਬੱਚੇ ਨੂੰ ਛੱਡ ਕੇ ਗੇਮ ਕਰਨੀ, ਔਰ ਮੰਮੀ ਨੇ ਸਾਰਾ, ਮੈਨੂੰ ਕਦੇ ਉਹਦੀ ਫਿਕਰ ਨਹੀਂ ਰਹੀ ਹੈਗੀ। ਸਾਡੀ ਭਾਬੀ ਉਹਨਾਂ ਨੇ, ਸਾਡੇ ਮੁਹੱਲੇ ਵਾਲਿਆਂ ਨੇ ਬਹੁਤ ਮੇਰੀ ਬੇਟੀ ਦਾ ਸਾਥ ਦਿੱਤਾ, ਉਹਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ, ਉਹਨੂੰ ਸਾਂਭਦੇ ਆ। ਤਿਆਰੀ ਕਰ ਰਹੀ ਹਾਂ ਹੋਰ ਅਤੇ ਰੱਬ ਸੁੱਖ ਰੱਖੇ ਦੇਖੋ, ਅਤੇ ਤਿਆਰੀ ਕਰ ਰਹੀ ਹਾਂ, ਮਤਲਬ ਇਹ ਤੋਂ ਹੋਰ ਜ਼ਿਆਦਾ ਬੈਟਰ ਪਰਫੋਰਮੈਂਸ ਚਾਹੁੰਦੀ ਹਾਂ ਮੈਂ। ਜਿੱਦਾਂ ਹੁਣ ਸਾਡੇ ਇਸ ਟਾਈਮ PT Usha ਦਾ ਰਿਕਾਰਡ ਬ੍ਰੇਕ ਹੋਇਆ ਸੀਗਾ, ਸਾਡੇ ਇੱਕ ਕੁੜੀ ਨੇ ਕੀਤਾ ਸੀਗਾ, ਉਹ ਤੋਂ ਬਾਅਦ ਉਹ ਦੁਬਾਰਾ ਰਿਕਾਰਡ ਨਹੀਂ ਬ੍ਰੇਕ ਹੋਇਆ। ਮੈਂ 400 ਮੀਟਰ ਹਰਡਲਸ ਕਰਦੀ ਹਾਂ ਮਤਲਬ ਮੇਰਾ ਡਰੀਮ ਆ ਕਿ ਮੈਂ ਵੀ ਉਹ ਰਿਕਾਰਡ ਬ੍ਰੇਕ ਕਰਾਂ। ਜੇ ਮੈਂ ਨਾ ਕਰ ਸਕੀ ਤਾਂ ਮੈਂ ਚਾਹੁੰਦੀ ਮੇਰੀ ਬੇਟੀ ਰਿਕਾਰਡ ਬ੍ਰੇਕ ਕਰੇ ਉਹ।
ਮੇਰਾ ਨਾਮ ਰਜੇਸ਼ ਕੁਮਾਰ ਹੈ। ਮੈਂ ਸਪੋਰਟਸ ਅਥਾਰਟੀ ਆਫ ਇੰਡੀਆ ਦੇ ਵਿੱਚ ਰੈਸਲਿੰਗ ਕੋਚ ਐਜ਼ ਏ ਕੰਮ ਕਰ ਰਿਹਾ ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਜੋ ਵਾਈਫ ਨੇ, ਉਹ ਵਰਲਡ ਪੁਲਿਸ ਜਿਹੜੀ ਗੇਮ ਹੋਈਆਂ ਨੇ ਬਰਮਿੰਘਮ ਦੇ ਵਿੱਚ, USA ਦੇ ਵਿੱਚ, ਉਹਦੇ ਵਿੱਚ ਉਹਨਾਂ ਨੇ 7 ਇਵੈਂਟਸ ਦੇ ਵਿੱਚ ਪਾਰਟੀਸਪੇਟ ਕੀਤਾ, ਜਿਹਦੇ ਵਿੱਚ ਉਹਨਾਂ ਦਾ 7 ਮੈਡਲ ਆਏ ਨੇ ਅਤੇ ਉਹਨਾਂ ਨੇ ਆਪਣੇ ਡਿਪਾਰਟਮੈਂਟ ਦਾ, ਪੰਜਾਬ ਪੁਲਿਸ ਦਾ ਹੀ ਨਹੀਂ, ਪੂਰੇ ਆਪਣੇ ਇੰਡੀਆ ਦਾ ਵੀ ਨਾਂ, ਨੇਸ਼ਨ ਦਾ ਨਾਮ ਰੋਸ਼ਨ ਕੀਤਾ ਅਤੇ ਸਾਨੂੰ ਬਹੁਤ ਖੁਸ਼ੀ ਆ ਜੀ।
ਕਿੰਨਾ ਕੁ ਸੰਘਰਸ਼ ਰਿਹਾ ਜੀ ਉਹਨਾਂ ਵਾਸਤੇ?
ਦੇਖੋ ਜੀ, ਇਹਦੇ ਵਿੱਚ ਇਕੱਲਾ ਪਰਿਵਾਰ ਦਾ ਤਾਂ ਚਲੋ ਹੈ ਹੀ ਹੈ ਸੰਘਰਸ਼, ਨਾਲ ਕੋਚ ਦਾ, ਨਾਲ ਡਿਪਾਰਟਮੈਂਟ ਦੀ ਬੜੀ ਸਪੋਰਟ ਰਹੀ ਆ, ਕਿਉਂਕਿ ਇਸ ਟਾਈਮ ਵਾਈਫ ਹੈੱਡ ਕਾਂਸਟੇਬਲ ਹੋ ਹੈਗੇ ਨੇ। ਅੱਗੇ ਹੁਣ ਚਲੋ ਪ੍ਰਮੋਸ਼ਨ ਹੋਏਗੀ, ਹੁਣ ASI ਬਣਨਗੇ। ਇਹਦੇ ਨਾਲ ਮੇਰੇ ਮਦਰ ਦਾ ਔਰ ਮੇਰੇ ਬ੍ਰਦਰ ਨੇ ਛੋਟੇ, ਇਹ ਸਾਰਾ ਖਾਣ ਪੀਣ ਦਾ, ਸਪਲੀਮੈਂਟ ਦਾ ਸਾਰਾ ਇਹੋ ਹੀ ਦੇਖਦੇ ਨੇ ਅਤੇ ਇਹਨਾਂ ਦਾ ਬਹੁਤ ਸਹਿਯੋਗ ਹੈ। ਔਰ ਜ਼ਿਆਦਾਤਰ ਜਿਹੜੇ ਇਹਨਾਂ ਦੇ ਕੋਚ ਹੈਗੇ ਨੇ ਪੰਜਾਬ ਪੁਲਿਸ ਦੇ ਔਰ ਉਹਨਾਂ ਦੇ ਜਿਹੜੇ ਆਫੀਸਰਸ ਹੈਗੇ ਨੇ, ਸਾਰਾ ਉਹਨਾਂ ਦਾ ਬਹੁਤ ਸਹਿਯੋਗ ਹੈਗਾ, ਕਿਉਂਕਿ ਇਹਨਾਂ ਨੂੰ ਸਿਰਫ ਐਜ਼ ਏ ਗੇਮ ਕਰਨ ਵਾਸਤੇ ਫਰੀ ਕੀਤਾ ਹੋਇਆ ਵੀ ਤੁਸੀਂ ਗੇਮ ਕਰਨੀ ਹੈ, ਹੋਰ ਕੁਛ ਨਹੀਂ। ਔਰ ਉਹਨਾਂ ਨੇ ਉਹ ਕਰਕੇ ਵੀ ਦਿਖਾਇਆ। ਚਲੋ ਅੱਗੇ ਇਹ ਹੋਪ ਹੈਗੀ ਆ ਇਨ ਫਰਦਰ ਇਨ ਫਿਊਚਰ ਦੇ ਵਿੱਚ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਮਿਹਨਤ ਕਰਨਗੇ ਔਰ ਹੁਣ ਵਰਲਡ ਲੈਵਲ 'ਤੇ ਖੇਡ ਕੇ ਆਏ ਨੇ, ਅੱਗੇ ਹੋਰ ਇੰਟਰਨੈਸ਼ਨਲ ਲੈਵਲ 'ਤੇ ਮੋਰ ਜਿੰਨੇ ਹੋ ਸਕਣ ਵੱਧ ਤੋਂ ਵੱਧ ਮੈਡਲ ਅਚੀਵ ਕਰਨ ਇੰਡੀਆ ਦੇ ਲਈ, ਨੇਸ਼ਨ ਦੇ ਲਈ।
ਸਭ ਤੋਂ ਪਹਿਲੇ ਤੇ ਮੈਂ ਇੱਥੇ ਆਇਆਂ ਨੂੰ ਸਾਰਿਆਂ ਨੂੰ ਜੀ ਆਇਆਂ ਆਖਦੀ ਹਾਂ, ਕਿਉਂਕਿ ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ। ਤੇ ਜੋ ਕਿ ਅੱਜ ਮੇਰੀ ਇਹ ਮਤਲਬ ਕਿ ਬੇਟੀ ਆ, ਮੇਰੀ ਨੂੰਹ ਨਹੀਂ ਆ, ਜੋ ਕਿ ਕੰਪੀਟੀਸ਼ਨ, ਵਰਲਡ ਕੰਪੀਟੀਸ਼ਨ ਖੇਡ ਗਏ, ਮੈਨੂੰ ਬਹੁਤ ਖੁਸ਼ੀ ਆ। ਮੈਂ ਕਹਿੰਦੀ ਕਿ ਸਾਰੀਆਂ ਹੀ ਬੇਟੀਆਂ ਅੱਗੇ ਇੱਦਾਂ ਨਿਕਲਣ ਤੇ ਕੁਛ ਕਰਕੇ ਦਿਖਾਉਣ ਕਿ ਪੁੱਤਾਂ ਨਾਲੋਂ ਬੇਟੀਆਂ ਘੱਟ ਨਹੀਂ ਹੁੰਦੀਆਂ। ਬਾਕੀ ਕਿ ਜਦੋਂ ਦੀ ਮੈਰਿਜ ਹੋਈ ਹੈ, ਮੈਂ ਕਦੇ ਵੀ ਇਹਨੂੰ ਇਹ ਨਹੀਂ ਕਿਹਾ ਕਿ ਤੂੰ ਗੇਮ ਨਹੀਂ ਕਰਨੀ। ਅਸੀਂ ਪੂਰਾ ਸਪੋਰਟ ਕੀਤਾ ਕਿ ਤੁਸੀਂ ਗੇਮ ਕਰਨੀ ਆ, ਤੁਸੀਂ ਕਰੋ, ਬੇਟੀ ਦੀ ਕੋਈ ਫਿਕਰ ਨਹੀਂ ਕਰਨੀ। 3 ਮੰਥ ਦੀ ਬੇਟੀ ਸੀ ਜਦੋਂ ਦੀ ਮੈਂ ਮਤਲਬ ਕਿ ਸੰਭਾਲੀ ਹੋਈ, ਸਕੂਲ ਵੀ ਜਾਂਦੀ ਹੁਣ। ਮੈਂ ਕਿਹਾ ਤੁਸੀਂ ਇਹਦੀ ਕੋਈ ਟੈਨਸ਼ਨ ਨਹੀਂ ਲੈਣੀ। ਤੇ ਮੈਂ ਆਪਣੇ ਨਾਲੋਂ ਵੀ ਵੱਧ ਕੇ ਇਹਨੂੰ, ਮਤਲਬ ਕਿ ਆਪਣੇ ਪੁੱਤ ਨਾਲ ਵੀ ਵੱਧ ਕੇ ਇਸ ਆਪਣੀ ਨੂੰਹ ਨੂੰ ਰੱਖਿਆ ਵੀ ਕਿਸੇ ਗੱਲ ਦੀ ਤੂੰ ਟੈਨਸ਼ਨ ਨਹੀਂ ਲੈਣੀ। ਤੇ ਮੈਨੂੰ ਹਾਂਜੀ, ਮੈਂ ਵੀ ਸਪੋਰਟਸਮੈਨ ਸੀ ਪਹਿਲੇ ਰਹੀ ਮੈਂ ਵੀ।
ਤੁਸੀਂ ਖੁਦ ਵੀ ਸਪੋਰਟਸਮੈਨ ਰਹੇ? ਸਪੋਰਟਸ ਹਾਂ, ਕਾਹਦੇ 'ਚ ਤੁਸੀਂ ਸਪੋਰਟਸ ਕਰਦੇ?
ਮੈਂ ਵੀ ਐਥਲੀਟ ਸੀਗੀ, ਮੈਂ ਵੀ ਗੇਮ ਕਰਦੀ ਰਹੀ।
ਠੀਕ ਹੈ।
ਤੇ ਬਾਕੀ ਦੇਖੋ, ਮੇਰੇ ਬੇਟੇ ਸੀਗੇ ਦੋ, ਪਰਵਰਿਸ਼ ਇਹਨਾਂ ਦੀ ਕੀਤੀ, ਛੋਟੇ ਛੋਟੇ ਰਹਿ ਗਏ ਸੀ, ਪਾਪਾ ਦੀ ਡੈਥ ਹੋ ਗਈ। ਮੈਂ ਬੜਾ ਆਪਣੀ ਲਾਈਫ 'ਚ ਸਟਰਗਲ ਕੀਤਾ। ਮੈਂ ਕਹਿੰਦੀ ਕਿ ਜਿੰਨਾ ਸਟਰਗਲ ਮੈਂ ਕੀਤਾ ਨਾ, ਕੋਈ ਕਰ ਨਹੀਂ ਸਕਦਾ ਮੇਰੀ ਜਗ੍ਹਾ 'ਤੇ। ਅਗਰ ਮੇਰੀ ਜਗ੍ਹਾ 'ਤੇ ਕੋਈ ਹੋਰ ਹੁੰਦਾ ਤਾਂ ਅੱਜ ਨੂੰ ਕਦੋਂ ਦਾ ਛੱਡ ਕੇ ਚੱਲ ਜਾਂਦਾ, ਕਿ ਮੈਂ ਛੋਟੇ ਛੋਟੇ ਬੱਚਿਆਂ ਨੂੰ ਕਿ ਬਹੁਤ ਮਿਹਨਤ ਕੀਤੀ, ਆਪਣੇ ਬੱਚੇ ਪਰਵਰਿਸ਼ ਕੀਤੇ ਆ, ਪੜ੍ਹਾਏ ਲਿਖਾਏ, ਡਿਗਰੀਆਂ ਕਰਵਾਈਆਂ, ਨੌਕਰੀਆਂ 'ਤੇ ਲਵਾਏ ਆ, ਅਤੇ ਅੱਜ ਮੈਨੂੰ ਇਹ ਸਮਾਂ ਖੁਸ਼ੀ ਦਾ ਦੇਖਣ ਨੂੰ ਮਿਲਿਆ।
ਅੱਗੇ ਕੀ ਉਮੀਦ ਰੱਖਦੇ ਹੋ ਜੀ ਤੁਸੀਂ?
ਅੱਗੇ ਮੈਂ ਉਮੀਦ ਰੱਖਦੀ ਕਿ ਇਸ ਤੋਂ ਵੱਧ ਕੇ ਹੋਰ ਮਤਲਬ ਮਿਹਨਤ ਕਰੇ ਮੇਰੀ ਬੇਟੀ, ਹੋਰ ਵਧੀਆ ਤੋਂ ਵਧੀਆ ਮੈਡਲ ਲੈ ਕੇ ਆਵੇ।